ਤੇ ਕੀ ਤੁਹਾਡੇ ਕੋਲ ਇਤਲਾਹ ਆਈ ਜੀ?
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਆ, ਧੜ ਧੜ ਥੱਲੇ ਆ ਪੁਲ ਦੇ, ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ ਦੀ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ, ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਨਹੀਂ ਨਹੀਂ, ਕੋਈ ਨਹੀਂ, ਸਮੇਂ ਸਮੇਂ ਦਾ।
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਦੇਖਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਤਾਂ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮਾਂ ਦੱਸ ਦਿੱਤਾ ਜੀ।
ਤੇ ਕੀ ਤੁਹਾਡੇ ਕੋਲ ਇਤਲਾਹ ਆਈ ਜੀ?
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਆ, ਧੜ ਧੜ ਥੱਲੇ ਆ ਪੁਲ ਦੇ, ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ ਦੀ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ, ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਨਹੀਂ ਨਹੀਂ, ਕੋਈ ਨਹੀਂ, ਸਮੇਂ ਸਮੇਂ ਦਾ।
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਦੇਖਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਤਾਂ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮਾਂ ਦੱਸ ਦਿੱਤਾ ਜੀ।
ਤੇ ਕੀ ਤੁਹਾਡੇ ਕੋਲ ਇਤਲਾਹ ਆਈ ਜੀ?
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਆ, ਧੜ ਧੜ ਥੱਲੇ ਆ ਪੁਲ ਦੇ, ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ ਦੀ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ, ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਨਹੀਂ ਨਹੀਂ, ਕੋਈ ਨਹੀਂ, ਸਮੇਂ ਸਮੇਂ ਦਾ
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਕਾਰਵਾਈ ਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਦਾ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ, ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮਾਂ ਦੱਸ ਦਿੱਤਾ ਜੀ।
ਤੇ ਕੀ ਤੁਹਾਡੇ ਕੋਲ ਇਤਲਾਹ ਆਈ ਜੀ?
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਸਿਰ ਧੜ ਧੜ ਥੱਲੇ ਆ ਪੁਲ ਦੇ, ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ 'ਤੇ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ। ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਨਹੀਂ ਨਹੀਂ, ਕੋਈ ਨਹੀਂ, ਸਮੇਂ ਸਮੇਂ ਦਾ
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਕਾਰਵਾਈ ਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਦਾ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ, ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮਾਂ ਦੱਸ ਦਿੱਤਾ ਜੀ।
ਤੇ ਕੀ ਤੁਹਾਡੇ ਕੋਲ ਇਤਲਾਹ ਆਈ ਜੀ?
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਸਿਰ ਧੜ ਧੜ ਥੱਲੇ ਆ ਪੁਲ ਦੇ, ਲਾਈਨਾਂ ਦੇ ਉੱਤੇ ਡਿੱਗੀ ਆ ਤੇ ਇੱਕ ਬੈਗ ਉੱਪਰ ਜਿਹੜਾ ਸਿਰ ਪਿਆ ਵਿੱਚ ਉਹਦੇ ਆਦਮੀ ਦਾ।
ਕਿਹੜੀ ਜਗ੍ਹਾ 'ਤੇ ਘਟਨਾ ਹੈ ਜੀ?
ਇਹ ਘਟਨਾ ਪੁਲ ਦੇ ਉੱਪਰ ਆ। ਹੁਣ ਜੀਆਰਪੀ ਦੀ ਕਹਿ ਸਕਦੇ ਆ ਜਾਂ ਜੇ ਸਾਡੀ ਕਹਿਣਗੇ ਤਾਂ ਅਸੀਂ ਕਰ ਦਾਂਗੇ ਕਾਰਵਾਈ ਜਿਹੜੀ ਮੌਕੇ ਦੇ ਅਫਸਰ ਹੁਕਮ ਦੇਣਗੇ।
ਤੁਹਾਨੂੰ ਕੀ ਇਤਲਾਹ ਮਿਲੀ?
ਹਾਂ, ਤਾਂ ਲਵਾਰਸ ਬੈਗ ਮਿਲਿਆ ਉੱਤੇ ਵੀ ਲਵਾਰਸ ਕਹਿੰਦੇ ਬੈਗ ਪਿਆ।
ਨਹੀਂ ਨਹੀਂ, ਕੋਈ ਨਹੀਂ, ਸਮੇਂ ਸਮੇਂ ਦਾ
ਆ ਹੁਣੇ ਅੱਧਾ ਘੰਟਾ ਪਹਿਲਾਂ ਦੀ ਗੱਲ ਹੈ।
ਅੱਛਾ ਜੀ, ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਜੀ ਹੁਣ?
ਕਾਰਵਾਈ ਦੇ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜਿਹੜੀ ਹੈਗੀ।
ਸਰ, ਕਿਹੜੇ ਥਾਣੇ ਦਾ ਮਾਮਲਾ ਹੈ?
ਥਾਣਾ ਦਾ 6 ਨੰਬਰ ਵੀ ਪੈਂਦਾ, ਜੀਆਰਪੀ ਵੀ ਪੈਂਦਾ। ਹੁਣ ਦੇਖਦੇ ਆ ਅਫਸਰ ਕੀ ਹੁਕਮ ਦਿੰਦੇ ਆ।
ਸ਼ਨਾਖਤ ਵਗੈਰਾ ਕੋਈ ਹੋਈ ਜਾਂ ਕੋਈ?
ਨਹੀਂ, ਸ਼ਨਾਖਤ ਦਾ ਇਹਦਾ ਦੇਖਿਆ ਹੀ ਨਹੀਂ, ਲਾਗੇ ਨਹੀਂ ਗਏ ਉਹਦੇ, ਤੇ ਉਹ ਬੈਗ ਖੋਲ ਕੇ ਦੇਖਿਆ ਵੀ ਧੜ ਆ।
ਤੇ ਸਰ, ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਗਿਆ ਹੈ?
ਹਾਂਜੀ, ਮਾਂ ਦੱਸ ਦਿੱਤਾ ਜੀ।
ਤੇ ਕੀ ਤੁਹਾਡੇ ਕੋਲ ਇਤਲਾਹ ਆਈ ਜੀ?
ਬ੍ਰਦਰ, ਸਾਨੂੰ ਤਾਂ ਇੱਕ ਬੈਗ ਕਹਿੰਦੇ ਵੀ ਉੱਤੇ ਪਿਆ ਲਵਾਰਸ ਦਾ, ਆ ਕੇ ਅਸੀਂ ਦੇਖਿਆ, ਉਹਦੇ ਵਿੱਚ ਸਿਰ ਸਿਰ।